ਦੇ ਵਿੱਚ ਉਹ ਸਿਪ ਸੂਬਾ ਤੇ ਸੂਬਾ ਹੀ ਹੈ। ਉਹ ਵੇਖੀਏ ਵੀ ਉੱਚਾ ਲੰਬਾ ਗੱਭਰੂ, ਇਹਦੀ ਉੱਚੀ ਲੰਬੀ ਹੇਕ, ਵੱਡੇ ਰੇਡਰ ਹੋਇਆ। ਉਹ ਵੇਖ ਸੂਬਾ, ਉਹ ਵੇਖ ਸੂਬਾ, ਤਗੜਾ ਜੱਫਾ ਲਾ ਗਿਆ। ਇਹ ਦੂਜਾ ਲਗਾਤਾਰ ਜੱਫਾ ਲੱਗ ਗਿਆ ਸੂਬਿਆ। ਇਹ ਕਹਿੰਦੇ ਵੱਡੀ ਖੇਡ ਦਾ ਮਾਲਕ ਹੈ।
ਬੱਗੇ ਲਾਡਪੁਰੀਆ ਪੈ ਗਈ ਕਬੱਡੀ, ਚੱਕ ਮਾਈ ਤੇ ਕਰ ਗਲ ਖੇਡ ਮੈਦਾਨ ਦੇ ਵਿੱਚ।
ਲਓ ਫਿਰ ਵੇਖੀਏ ਵੀ ਇਸ ਸਮੇਂ ਨੋਖੀ ਕੋਚ ਪੁੱਜਿਆ ਟੀਮ ਬਣਾ ਕੇ। ਇਹ ਬਾਬਾ ਦੁੱਲੇ ਸ਼ਾਹ ਕਬੱਡੀ ਕਲੱਬ ਸੂਰਤ ਮੱਲੀ ਦੀ ਟੀਮ ਹੈ। ਰੇਡ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਨਵੇਂ ਨਕੋਰ ਉਮਰਾਂ ਦੀ ਕਹਿੰਦੇ ਵੀਹਵਾਂ ਟੱਪਿਆ ਤੇ ਇੱਕੀਵਾਂ ਸਾਲ ਹੋ ਗਿਆ। ਕੱਦ ਕਾਠ ਇਹਨਾਂ ਮੁੰਡਿਆਂ ਦਾ ਕਮਾਲ ਹੋ ਗਿਆ। ਅਥਰੀ ਦੀ ਚੜ ਗਈ ਜਵਾਨੀ ਜੜ ਤੇ, ਉਹ ਪਾਉਂਦਾ ਕਬੱਡੀ ਥਾਪੀ ਮਾਰ ਪੜਦੇ। ਲੋ ਸਾਹਮਣੇ ਪੈਂਦੀ ਹੋਈ ਰੇਡ, ਉਹ ਨੁੱਕਰ ਦੇ ਵਿੱਚ ਉਹ ਸਿਪ ਸੂਬਾ ਤੇ ਸੂਬਾ ਹੀ ਹੈ। ਉਹ ਵੇਖੀਏ ਵੀ ਉੱਚਾ ਲੰਬਾ ਗੱਭਰੂ, ਇਹਦੀ ਉੱਚੀ ਲੰਬੀ ਹੇਕ ਆ ਫੜੀ ਨਹੀਂ ਮਾਏ ਪੂਣੀਆਂ ਤੇ ਮੋਢਾ ਲੈਣ ਦੇ ਵੇਖ। ਇੱਕ ਤਗੜਾ ਜੱਫਾ ਸੂਬਾ ਲਾ ਗਿਆ ਮੇਰੇ ਵੀਰੋ।
ਲਾਡਪੁਰੀਆ ਘੁੱਗੀ ਬੱਲਪੁਰੀਆ ਆ ਗਿਆ।
ਇਹ ਛਿੱਤ ਪਿੰਡ ਹੈ ਮੇਰੇ ਵੀਰੋ ਇਸ ਸਮੇਂ ਘੁੱਗੀ ਦਾ, ਤੇ ਬੱਲਾਂ ਦੇ ਲਈ ਸ਼ੁਰੂਆਤੀ ਦੌਰ ਦੇ ਵਿੱਚ ਖੇਡਿਆ ਲੱਡੇ ਹੁਣਾਂ ਦੇ ਨਾਲ, ਤੇ ਇਹ ਬਲਪੁਰ ਦਾ ਘੁੱਗੀ ਵੱਜਣ ਲੱਗ ਗਿਆ। ਜੂਲੀ ਬਲਪੁਰ ਦਾ, ਲੱਡਾ ਬਲਪੁਰ ਦਾ ਹੈ। ਇਹ ਵੱਡੇ ਰੇਡਰ ਹੋਇਆ। ਆਹ ਵੇਖ ਸੂਬਾ, ਆਹ ਵੇਖ ਸੂਬਾ, ਤਗੜਾ ਜੱਫਾ ਲਾ ਗਿਆ। ਇਹ ਦੂਜਾ ਲਗਾਤਾਰ ਜੱਫਾ ਲੱਗ ਗਿਆ ਸੂਬਿਆ। ਇਹ ਕਹਿੰਦੇ ਵੱਡੀ ਖੇਡ ਦਾ ਮਾਲਕ ਹੈ। ਇਹ ਠੋਕਰਾਂ ਸਿਖਾਉਂਦੀਆਂ ਨੇ ਬੱਲ ਜੀਣ ਦਾ, ਮਿਲਦੇ ਤਜਰਬੇ ਦੀ ਐਮਾਜ਼ੋਨ ਤੋਂ। ਉਧਰ ਗੁਰਪ੍ਰੀਤ ਗੋਪੀ ਰੰਗੀਲਾ ਸਾਹਿਬ ਵੀ ਆਏ ਨੇ ਮੇਰੇ ਵੀਰੋ, ਜਿਨ੍ਹਾਂ ਦੇ ਨੇਫੇ ਦੇ ਵਿੱਚ ਚੈਨ ਲੱਗੀ ਹੁੰਦੀ ਹੈ ਤੇ ਨਾਲ ਜਿਹੜੀ ਗੱਡੀ ਦੀ ਚਾਬੀ ਟੰਗੀ ਹੁੰਦੀ ਹੈ, ਤੇ ਗਲ ਦੇ ਵਿੱਚ ਜਿਹੜੀ ਚਾਂਦੀ ਦੀ ਚੈਨ ਹੈ ਨਾ, ਉਹ ਵੀ ਲਿਸ਼ਕੋਰੇ ਉੱਪਰੋਂ ਦੀ ਮਾਰਦੀ ਹੈ ਚਿੱਟੀ ਟੀ-ਸ਼ਰਟ ਤੋਂ। ਉਹ ਵੀ ਕਹਿੰਦੇ ਗੱਲਾਂ ਟਿਕਾਣੇ ਲਾ ਰਿਹਾ। ਹਰਦੀਪ ਰੰਧਾਵੇ ਹੁਣੀ, ਪ੍ਰਗਟ ਮਾਨਗੜੀਆ, ਮਨਦੀਪ ਚੋਕੇ ਵਾਲਾ ਤੇ ਸਾਡਾ ਅਲੀ ਭਰਾ ਵੀ ਪੁੱਜਿਆ। ਇਹ ਅੱਜ ਦੇ ਬੁਲਾਰੇ ਨੇ ਤੇ ਦਿਲਾਂ ਦੁਆਵਾਂ ਨੇ। ਇਧਰ ਮਾਮਣਾ ਵਾਲੇ ਬਿੱਲੇ ਦੀ ਕਬੱਡੀ ਦੇ ਉੱਤੇ ਮੇਰੇ ਵੀਰੋ ਸੂਬਾ ਟਰਾਈ ਕਰਦਾ ਹੋਇਆ ਤੇ ਨੰਬਰ ਜਿਹੜਾ ਹੈ ਉਹ ਕੋਟਲੀ ਸੂਰਤ ਮੱਲੀ ਦੀ ਟੀਮ ਦੇ ਹਿੱਸੇ ਜਾ ਜੜਿਆ।
ਦੂਸਰੇ ਮੈਚ ਦੀਆਂ ਟੀਮਾਂ ਯੁਵਾ ਵਰਗ ਕਬੱਡੀ ਕੈਲੀਫੋਰਨੀਆ ਤੇ ਐਨ ਆਰ I Bhandal ਦੋਨਾਂ ਵੀ ਤਿਆਰ ਬਰ ਤਿਆਰ ਰਹਿਣ। ਰੇਡ ਪੈ ਗਈ ਤੇ ਬੋਲ ਬੱਗੇ ਲਾਡ।
ਲੋ ਗੁਰਦੇਵ ਮੇਰੇ ਵੀਰੋ ਵੇਰਕਿਆਂ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਹੈ। ਵੇਰਕਾ ਦੁੱਧ ਦੀ ਡੇਅਰੀ ਦੇ ਤੌਰ ਤੇ ਮਸ਼ਹੂਰ ਹੋਇਆ ਕਿ ਦੁੱਧ ਪੀਓ ਵੇਰਕਾ, ਇਹ ਵੀ ਟੈਗਲਾਈਨ ਨੈਸ਼ਨਲ ਟੈਲੀਵਿਜ਼ਨ ਤੇ ਬੜੀ ਲੰਬੇ ਸਮਾਂ ਚੱਲੀ ਹੈ। ਪਰ ਹੁਣ ਦੇਖੀਏ ਵੀ ਇੱਕ ਪਾਸੇ ਨੈਸ਼ਨਲ ਕਬੱਡੀ ਵਾਲਾ ਇਹ ਫੁਰਤੀਲਾ ਜਿਹਾ ਪਿੰਡਾ ਤੇ ਦੂਸਰੇ ਪਾਸੇ ਦੁਨੀਆ ਦੇ ਪਹਾੜ ਥੰਮ ਲੈਣ ਵਾਲਾ ਬੰਦਾ, ਇਹ ਦੁਨੀਆ ਦੇ ਤੂਫਾਨ ਥੰਮ ਲੈਣ ਵਾਲਾ ਬੰਦਾ ਇਹ ਗੋਪੀ ਅਵਾਨ ਵਾਲਾ। ਮੇਰੇ ਵੀਰੋ ਤਾੜੀਆਂ ਮਾਰ ਦਿਓ, ਅੱਜ ਦੇ ਜਫਾ ਇਹ ਸਿਰੇ ਦਾ ਲਾ ਦਿੱਤਾ ਹੈ ਅਵਾਨ ਵਾਲੇ ਗੋਪੀ ਨੇ। ਉਧਰ ਵੇਖੀਏ ਵੀ ਬੰਦਾ ਫੜ ਲਿਆ, ਰੇਡਰ ਢਾਕੇ ਹਿੱਕ ਦੇ ਉੱਤੇ ਬਹਿਣ ਵਾਲੀ ਗੱਲ ਕਰ ਦਿੱਤੀ ਹੈ। ਵੇਖੀਏ ਵੀ ਮਾਝੇ ਦੀ ਜਵਾਨੀ, ਗੱਜ ਚੌੜੀ ਛਾਤੀ, ਫੌਜੀ ਕਬੱਡੀ ਪਾ ਰਿਹਾ।
ਲਓ ਫੌਜੀ ਕਹਿੰਦੇ ਭੋਲੇ ਦੀ ਧਰਤੀ ਦਾ ਕਹਿੰਦੇ ਕਬੱਡੀ ਪਾਉਣ ਲਈ ਵੱਧ ਚੁੱਕਿਆ। ਚਾਰ ਜਾਫੀ ਖੜੇ, ਸਨੀ ਨਾਰਪੁਰੀਆ ਖੜਾ, ਨਾਲ ਛੋਟਾ ਰਾਣਾ ਖੜਾ, ਕੌਣ ਜੱਫਾ ਲਾਉਂਦਾ। ਪਰ ਇਧਰਲੇ ਪਾਸੇ ਅਵਾਨ ਪੜਲਾ ਗੋਪੀ ਸਿੱਖੀ ਸਰੂਜ ਵਿੱਚ ਜੱਫਾ ਭਰ ਗਿਆ ਤੇ ਪੁਆਇੰਟ ਜਿਹੜਾ ਸੰਤ ਬਾਬਾ ਹਜ਼ਾਰਾ ਸਿੰਘ ਨਰਾਬਾਈ ਦੀ ਟੀਮ ਦੇ।
ਆ ਜਿਹੜੀ ਟੱਕਰ ਹੋਈ ਹੈ ਨਾ, ਇੱਕੋ ਜਿਹੇ ਸਰੀਰਾਂ ਦੀ ਹੋਈ ਹੈ। ਇਹ ਗੋਰਾ ਨਿਸ਼ੋ ਰੰਗ ਹੈ। ਇਹ ਮੰਮਣਾ ਪਿੰਡ ਵਾਲਾ ਬਿੱਲਾ ਮੇਰੇ ਵੀਰੋ, ਜਿੱਥੇ ਜਾਫੀ ਹੱਥ ਰੱਖਦਾ ਨਾ ਇੱਕ ਵਾਰੀ ਜ਼ੋਰ ਦੇ ਨਾਲ, ਉੱਥੋਂ ਪਿੰਡਾ ਕਸ਼ਮੀਰ ਦੇ ਸੂਹੇ ਲਾਲ ਸੇਬ ਵਰਗਾ ਹੋ ਜਾਂਦਾ ਹੈ। ਲਓ ਸਾਹਮਣੇ ਮਮਣਾ ਵਾਲੇ ਬਿੱਲੇ ਦੀ ਪੈਂਦੀ ਹੋਈ ਕਬੱਡੀ। ਉਧਰ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ, ਇੱਕ ਪਾਸੇ ਲੱਗਿਆ ਹੋਇਆ ਛੋਟਾ ਰਛਪਾਲ ਮੇਰੇ ਵੀਰੋ, ਪਰ ਇਧਰ ਦੋ ਨੰਬਰ ਤੋਂ ਸੂਬੇ ਨੇ ਫੇਰ ਕੱਢ ਕੇ ਬਾਹਰ ਮਾਰਿਆ ਹੈ ਤੇ ਲਾ ਤਗੜਾ ਜੱਫਾ ਆਪਣੀ ਟੀਮ ਦੇ ਲਈ ਨੰਬਰ ਦਾ ਇੱਕ ਹੋਰ ਇਜ਼ਾਫਾ ਕਰ ਦਿੱਤਾ ਹੈ। ਪਰ ਲਓ ਸਾਹਮਣੇ ਗੁਰਦੇਵ ਵੇਰਕਿਆਂ ਵਾਲਾ ਆ ਗਿਆ ਮੇਰੇ ਵੀਰੋ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਰਹੀ ਹੈ। ਅਗਲੇ ਮੈਚ ਦੀਆਂ ਟੀਮਾਂ ਮੇਰੀ ਬੇਨਤੀ ਹੈ ਤਿਆਰੀ ਫੜ ਕੇ ਰੱਖਣ, ਬਿਨਾਂ ਕਿਸੇ ਦੇ ਤੋਂ ਮਾਲਵਾ ਟੀਵੀ ਡਾਟ ਕਾਮ ਦਾ ਵੱਡਾ ਧੰਨਵਾਦ ਕਰਦੇ ਆ। ਦੂਸਰੇ ਸਾਲ ਦਾ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਧਰ ਸੂਬਾ ਕਹਿੰਦੇ ਅੱਜ ਸਿਰੇ ਸਿਰੇ ਦੇ ਜੱਫੇ ਲਾ ਰਿਹਾ, ਪਰ ਮੈਚ ਦਾ ਮੈਨੂੰ ਲੱਗਦਾ ਬੱਗਿਆ ਇਹਦਾ ਤੀਜਾ ਜੱਫਾ ਲੱਗਦਾ ਐ, ਗੱਲਾਂ ਟਿਕਾਣੇ ਲੱਗੀਆਂ।
ਇਹ ਚੌਥਾ ਜੱਫਾ ਲੱਗਣਾ ਮੇਰੇ ਵੀਰੋ, ਤਾੜੀਆਂ ਜ਼ੋਰਦਾਰ ਮਾਰ ਦਿਓ। ਦੋ ਕਹਿੰਦੇ ਅਵਾਨ ਵਾਲੇ ਗੋਪੀ ਨੇ ਲਾਏ ਆ ਤੇ ਆਹ ਵੇਖੀਏ ਵੀ ਜੇ ਚੌਥਾ ਲੱਗ ਗਿਆ, ਪਰ ਨਹੀਂ, ਉਹ ਵੀ ਨੈਸ਼ਨਲ ਸਟਾਈਲ ਵਾਲਾ ਹੈ, ਸੱਜੇ ਖੱਬੇ ਤੇ ਛੇਆਂ ਸੱਤਾਂ ਬੰਦਿਆਂ ਚੋਂ ਨਿਕਲ ਆਉਂਦਾ ਹੈ।
ਗੱਲ ਕਰੀਏ ਦੂਸਰੇ ਮੈਚ ਦੇ ਬੁਲਾਰੇ
ਯੁਵਾ ਬ੍ਰਦਰ ਕਬੱਡੀ ਕਲੱਬ ਕੈਲੀਫੋਰਨੀਆ ਤੇ ਮੇਰਾ ਖਿਆਲ ਆ ਵੀ ਐਨ ਆਰ ਆਈ ਪੰਡਾਲ ਦੋਨਾਂ, ਇਹ ਦੋਨੇ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਇਹ ਦੋਨਾਂ ਟੀਮਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਉਧਰ ਵੇਖ ਕਹਿੰਦਾ ਭੱਜ ਭੱਜ, ਆਇਓ ਮੇਰੇ ਰੱਬਾ, ਕਿ ਭਾਬੋ ਲਿਬੜੀ ਫਿਰੇ ਲਾਉਂਦੀ ਚੁੱਲ੍ਹੇ ਨੂੰ ਮਿੱਟੀ। ਨੰਬਰ ਰੇਡਰ ਦਾ, ਪਰ ਮੂੰਹ ਸਿਰ ਵੀ ਇੱਕ ਹੋ ਗਿਆ।
ਨੰਬਰ ਰੇਡਰ ਦੇ ਖਾਤੇ ਜੁੜ ਗਿਆ।
ਦੇ ਹਿੱਸੇ ਮੇਰੇ ਵੀਰੋ ਸੰਤ ਬਾਬਾ ਹਜ਼ਾਰਾ ਸਿੰਘ ਨੜਾ ਵਾਲੀ ਦੀ ਟੀਮ ਦੇ ਹਿੱਸੇ ਜਾ ਜੁੜੇ। ਅਗਲੀ ਰੇਡ ਪਾਉਣ ਦੇ ਲਈ ਇਹ ਕਹਿੰਦੇ ਵੇਰਕਿਆਂ ਵਾਲਾ ਹੈ, ਇਹ ਨੈਸ਼ਨਲ ਸਟਾਈਲ ਕਬੱਡੀ ਦਾ ਮੇਰੇ ਵੀਰੋ ਬਤੌਰੇ ਧਾਵੀ ਖੇਡਣ ਵਾਲਾ ਖਿਡਾਰੀ ਹੈ। ਸਾਹਮਣੇ ਦੇਖੀਏ ਪੈਂਦੀ ਹੋਈ ਕਬੱਡੀ ਦੇ ਉੱਤੇ ਤੇ ਸੂਬਾ ਧੌਣ ਦੇ ਉੱਤੇ ਹੱਥ ਰੱਖਦਾ ਹੋਇਆ ਹੈ। ਅਵਾਣਾ ਵਾਲੇ ਗੋਪੀ ਨੇ ਵੀ ਥੋੜੀ ਜੀ ਇਹ ਦੱਸੀ ਆ ਵੀ ਇਹਨੂੰ ਫੜਿਆ ਕਿੱਥੋਂ ਜਾ ਸਕਦਾ ਹੈ।
ਲਓ ਫਾਈਨਲ ਮੈਚ, ਸਿਰੇ ਦਾ ਮੈਚ ਆ। ਅਬਦੁੱਲਾ ਨਾਮ ਆ ਗੱਭਰੂ ਦਾ, ਆ ਅਬਦੁੱਲਾ, ਅਬਦੁੱਲੇ ਦੀਆਂ, ਆਓ ਸਾਹਮਣੇ ਅਬਦੁੱਲੇ ਦੀ ਕਬੱਡੀ ਪੈ ਗਈ ਆ। ਇਹ ਸਾਹਮਣੇ ਅਗਲੇ ਪਾਸੇ ਦੇਖਾਂਗੇ ਅਵਾਣਾ ਵਾਲਾ ਗੋਪੀ ਆ, ਖਜਾਲੇ ਦਾ ਅਜਮੇਰ, ਨੜਾ ਵਾਲੀ ਦੀ ਧਰਤੀ ਦਾ ਸ਼ਾਲੂ ਆ ਤੇ ਨਾਲ ਸੂਬਾ ਆ। ਆਓ ਚਾਰ ਜਾਫੀ ਖੇਡ ਦੇ ਮੈਦਾਨ 'ਚ, ਫਿਰਦੀ ਸਾਊਂਡ ਭਾਨੇ ਵਾਲਿਆਂ ਦੀ ਸਿਰਾ ਕਰਾ ਰਹੀ ਆ। ਇਹਦਾ ਨਾਮ ਸੂਬਾ, ਜਿਹਨੇ ਪਹਿਲਾ ਡੇਢ ਵਾਲਾ ਮੈਨੂੰ ਲੱਗਦਾ ਨੜਾ ਵਾਲੀ ਦੀ ਟੀਮ ਦੇ ਵਾਸਤੇ। ਆਓ ਗੱਲ ਮੇਰੇ ਵੀਰੋ ਸਿਰੇ, ਗੱਲ ਸਿਰੇ ਲਾਤੀ ਆ ਸੁਖਮਨ। ਆਓ ਸਾਹਮਣੇ ਅਗਲੀ ਕਬੱਡੀ ਦੇਖ। ਲਓ ਸਾਹਮਣੇ ਉਧਰਲੀ ਸਾਈਡ ਖੇਡ ਦੇ ਮੈਦਾਨ ਦੇ ਵਿੱਚ ਹਲਕੇ ਹਲਕੇ ਕਦਮਾਂ ਨਾਲ ਆਓ ਦੇਖਾਂਗੇ ਕਬੱਡੀ ਪਈ ਆ। ਸੋਹਣਾ ਸਰੀਰ ਗੱਭਰੂ ਦਾ, ਲੈ ਵੇ ਅਵਾਨ ਵਾਲਿਆ ਗੋਪੀਆ, ਤੂੰ ਵੀ ਸਿਰੇ ਦਾ ਜਾਫੀ ਆ। ਇਸ ਵਾਰੀ ਯੂਰਪ 'ਚ ਬੱਲੇ ਬੱਲੇ ਕਰਾ ਕੇ ਆਇਆ। ਇਹ ਇਧਰਲੀ ਸਾਈਡ ਹੋਈ ਟੱਕਰ, ਆਓ ਟੱਕ ਲੈਣ ਦੀ ਕੋਸ਼ਿਸ਼ ਕੀਤੀ ਆ, ਸੂਬਾ ਨਹੀਂ ਡੱਕ ਸਕਿਆ।
ਲਓ ਗੱਲ ਸਰਿਆ, ਆਓ ਕਰਨ ਸ਼ਿਸ਼ਰਾ ਪਿੰਡ ਵਾਲੇ ਦੀ ਕਬੱਡੀ ਪਾ ਗਈ ਆ। ਆਓ ਸ਼ਿਸ਼ਰਾ ਪਿੰਡ ਵਾਲਾ ਕਰਨ ਖੇਡ ਦੇ ਮੈਦਾਨ 'ਚ ਕਬੱਡੀ ਪਾਉਂਦਾ ਹੋਇਆ। ਇਧਰਲੀ ਸਾਈਡ ਰਸਾਲ ਸਿੰਘ ਸ਼ਾਲੂ ਨਰਾਂ ਵਾਲੀ ਦੀ ਧਰਤੀ ਦਾ ਸ਼ਾਲੂ ਆ, ਇਧਰ ਅਵਾਣਾ ਵਾਲਾ ਗੋਪੀ ਆ। ਇਧਰਲੀ ਸਾਈਡ ਦੇਖਾਂਗੇ ਚਾਰ ਆ ਚਾਰ। ਇਹ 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 ਆ ਸੂਬਾ, ਆਓ ਸੂਬਾ ਬੱਲੇ ਬੱਲੇ ਗਰਾਊਂਡ ਦੀ ਕੋਸ਼ਿਸ਼ ਕਰਦਾ ਹੋਇਆ। ਇਹ ਐਨ ਕਮਾਲ, ਇਹ ਆ ਕਰਨ, ਆਓ ਸੂਬਾ, ਆ ਸੂਬਾ ਆ। ਆ
ਸਰਪੰਚ ਅੱਲੜ ਪਿੰਡੀਆ ਬੈਠਾ ਆ, ਪੈਂਕੀ ਸਰਪੰਚ ਬੈਠਾ ਆ, ਸਰਦਾਰ ਮਲਾਵਾ ਸਿੰਘ ਜੀ ਸਹੋਤਾ ਸਾਹਿਬ ਦਾ ਪਰਿਵਾਰ।
ਉਧਰ ਸੁਰਜੀਤ ਸਿੰਘ ਜੀ ਸੰਦਰ ਭਾਨਾ, ਨਾਲ ਮਾਸਟਰ ਹਰਪਾਲ ਸਿੰਘ ਤੇ ਸੋਨੂ ਭਾਨਾ, ਸਾਡਾ ਇੰਟਰਨੈਸ਼ਨਲ ਕਬੱਡੀ ਖਿਡਾਰੀ ਜਿਹੜਾ ਪਾਕਿਸਤਾਨ ਦੀ ਟੀਮ ਦੇ ਖਿਲਾਫ ਦੋ ਹਜ਼ਾਰ ਛੇ ਚ ਗੜ੍ਹਦੀਵਾਲ ਰੇਡਾਂ ਪਾਈਆਂ ਤੇ ਪੁੱਤਰ ਜੱਸੇ ਨੇ ਵੀ ਦੁਨੀਆ ਮਨਾਈ ਆ ਬਤੌਰ ਰੇਡਰ। ਵੱਡੇ ਮਾਣ ਸਤਿਕਾਰ ਭਰਾਵਾਂ ਵੱਲੋਂ। ਆਹ ਪੈਂਦੀ ਰੇਡ ਦੇ ਉੱਤੇ ਸੂਬੇ ਨੇ ਲਪੇਟ ਕੇ ਰੱਖਤਾ।
ਗੁਰਦਾਸਪੁਰੀਆ ਸੂਬਾ ਬੱਲੇ ਬੱਲੇ ਕਰਾ ਗਿਆ, ਗੁਰਦਾਸਪੁਰੀਆ ਬੱਲੇ ਬੱਲੇ ਕਰਾ ਗਿਆ। ਬੈਟਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ।
ਲੈ ਵੀ ਘੋੜੀਆ ਮਿਲਖਾ ਗਿਆ।
ਲਓ ਰੇਡ ਕਹਿੰਦੇ ਮਿਲਖਾ ਆ ਗਿਆ ਮੇਰੇ ਵੀਰੋ ਪਾਉਣ ਦੇ ਲਈ। ਪਿੰਕੀ ਸੋਤਾ ਜੀ ਬੈਠੇ ਨੇ ਡੱਫਰ ਪਿੰਡ ਵਾਲੇ, ਕਹਿੰਦੇ ਗੂੜਾ ਪਿਆਰ ਹੈ ਪਿੰਦੀ ਸੋਤਾ ਜੀ ਉਹਨਾਂ ਦੇ ਨਾਲ, ਸਰਜੀਤ ਸੀਤਾ ਜੀ ਉਹਨਾਂ ਦੇ ਨਾਲ। ਮੈਂ ਤੇ ਬਾਰਾਂ ਤੇਰਾਂ ਸਾਲ ਤੋਂ ਦੇਖਦਾ ਆ ਰਿਹਾ ਕਿ ਭਾਜੀ ਮੈਨੂੰ ਪਤਾ ਵੀ ਕਿੱਦਾਂ ਦੇ ਇਨਸਾਨ ਨੇ, ਜਿਹੜੀ ਗੱਲ ਕਹਿਤੀ ਤਾਰੀ ਥਰਾਜ ਵਾਲਿਆ ਉਹ ਪੱਥਰ ਤੇ ਲਕੀਰ ਹੁੰਦੀ ਹੈ। ਤੇ ਪਿੰਕੀ ਸੋਤਾ ਜੀ ਨੇ ਆਖਿਆ ਵੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸਪੋਰਟਸ ਕਲੱਬ ਡੱਫਰ ਬਾਬਾ ਮਿਹਰ ਕਰੇ ਦੋ ਹਜ਼ਾਰ ਛੱਬੀ ਦੇ ਵਿੱਚ ਵੱਡਾ ਕੱਪ ਹੋਣਾ, ਵੱਡਾ ਕੱਪ ਹੋਣਾ। ਲਓ ਜੱਫਾ ਲਾ ਗਿਆ ਤੇ ਹਾਂਜੀ ਮਨਦੀਪ ਜੀ, ਵੱਡੇ ਵੀਰ ਨੇ
ਬਿਲਕੁਲ ਵੱਡੇ ਵੀਰ ਨੇ। ਤੇ ਵੀਰਿਆ ਨੋਟ ਕਰੀ, ਟੀਮਾਂ ਨੋਟ ਕਰਿਓ। ਹੋਲਡ ਵਾਲਾ ਪੁਆਇੰਟ ਜਿਹੜਾ ਜਾਫੀ ਦਾ ਹੈ। ਉਧਰ ਸ਼ਾਹ ਪਰਿਵਾਰ ਤੇ ਖੱਖ ਪਰਿਵਾਰ ਵਾਲੇ ਵੀਰ ਕਹਿੰਦੇ ਆ ਕਿ ਦੋ ਹਜ਼ਾਰ ਦੋ ਜੱਫਿਆਂ ਦਾ ਜਿੱਥੇ Raja Shah U S A, Noni Shah U S A, Sukhbir Shah U S A, ਨਾਲ ਲਾਡੀ ਸ਼ਾਹ, ਇਹਨਾਂ ਵੀਰਾਂ ਵੱਲੋਂ ਦੋ ਹਜ਼ਾਰ ਹੋਵੇਗਾ। ਮਿਲਖੇ ਦੀ ਪਈ ਕਬੱਡੀ ਹੈ, ਚਾਰ ਜਾਫੀ ਉਰਲੇ ਪਾਸੇ ਹੈ। ਅਵਾਨ ਪਿੰਡ ਵਾਲਿਆ ਗੋਪੀ ਕਰ ਟਰਾਈ ਸੁਣਿਆ, ਕਰ ਟਰਾਈ ਆਇਆ ਸਿਰ ਤੇ ਸਰਦਾਰੀ ਦੀ ਟਾਈਮ।
ਬੱਲੇ ਬੱਲੇ ਕਬੱਡੀ ਕਬੱਡੀ ਹੋਈ ਪਈ ਹੈ।
ਬਿਲਕੁਲ ਪਹਿਲੀ ਤੇ
ਹਾਂ ਇਧਰ ਰੰਧਾਵਾ ਫਿਟਨੈਸ ਜਿਮ, ਗੋਪੀ ਕਹਿੰਦਾ ਭਰਾਵਾਂ ਦਾ ਧੰਨਵਾਦ ਕਰ ਦੋ। ਰੇਡ ਪੈ ਗਈ ਤੇ ਮਨਦੀਪ ਹੁਣ ਧਿਆਨ ਤੇ ਰੱਖੀ, ਦੋ ਰੇਡਾਂ ਬਾਕੀ ਨੇ। ਸਾਡਾ ਸੂਬੇਦਾਰ ਪ੍ਰਦੀਪ ਫੌਜੀ ਹੈ, ਰੰਧਾਵਾ ਸਾਹਿਬ ਦੇ ਵੱਡੇ ਵੀਰ ਨੇ। ਹਾਂਜੀ
ਬਿਲਕੁਲ ਇੱਕ ਹਜ਼ਾਰ ਦਿੱਤਾ ਜਾਣਾ, ਪਰ ਉਧਰਲੇ ਪਾਸੇ ਸੂਬੇ ਨੇ ਜੱਫਾ ਭਰ ਦਿੱਤਾ ਖੇਡ ਗਰਾਊਂਡ ਦੇ ਵਿੱਚ। ਚੱਲ ਚੱਲ ਵੀ ਮਿਲ ਕੇ ਆਪਾਂ ਅਗਲੀ ਕਬੱਡੀ। ਉਧਰ ਚਾਰ ਜਾਫੀ ਹੈ, ਅਬਾਨ ਪਿੰਡ ਦਾ ਗੋਪੀ ਹੈ ਤੇ ਨਾਲ ਚੋਟੀ ਚੋਟੀ ਦੇ ਖਿਡਾਰੀ ਹੈ। ਉਧਰਲੇ ਪਾਸੇ ਯੋਰਾ ਸਿੰਘ ਜੀ ਸਹੋਤਾ ਯੂ ਐਸ ਏ, ਸਰਦਾਰ ਦਲਜੀਤ ਸਿੰਘ ਜੀ ਸਹੋਤਾ ਸਾਬਕਾ ਪ੍ਰਧਾਨ ਅੰਟਾਰੀਓ ਕਬੱਡੀ ਫੈਡਰੇਸ਼ਨ, ਸੁਰਿੰਦਰ ਸਿੰਘ ਜੀ ਸਹੋਤਾ ਸਾਹਿਬ ਯੂ ਐਸ ਏ ਵਾਲੇ, ਹਰਦੀਪ ਸਿੰਘ ਜੀ ਪਿੰਕੀ ਸਰਪੰਚ ਸਾਹਿਬ ਕਿ ਗੱਗਾ ਸਹੋਤਾ ਕੈਨੇਡਾ ਤੇ ਵੱਡੀਆਂ ਜ਼ਿੰਮੇਵਾਰੀਆਂ
ਪ੍ਰਗਟ ਮਾਨਗੜੀਆ ਕਿੱਥੇ ਆ ਬਈ? ਪ੍ਰਗਟ ਮਾਨਗੜੀਆ
ਜੱਫੇ ਵੀ ਆ ਲੱਗਦੇ, ਰੇਡਾਂ ਵੀ ਪੈਂਦੀਆਂ, ਜੱਫੇ ਵੀ ਆ ਲੱਗਦੇ ਤੇ ਸਾਹਮਣੇ ਪਾਸੇ 'ਚ ਰੇਡਾਂ ਤੇ ਜੱਫਿਆਂ ਦੀ ਗੱਲ। ਅਬਾਨ ਪਿੰਡ ਦਾ ਗੋਪੀ, ਬੋਲ ਵੱਡੇ ਵੀ ਤੇ। ਹਾਂਜੀ।
ਬਿਲਕੁਲ, ਇਧਰ ਇਧਰ ਦੇਖਾਂਗੇ ਕਾਕੇ ਦੀ ਕਬੱਡੀ ਪੈਂਦੀ ਖੇਡ ਗਰਾਊਂਡ ਦੇ ਵਿੱਚ। ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ, ਮਾਨਗੜ੍ਹ ਪਿੰਡ ਦੀ ਧਰਤੀ ਆ, ਵੱਡੇ ਇਤਿਹਾਸ ਰਚੇ ਜਾ ਰਹੇ ਆ। ਇਧਰ ਦੇਖਾਂਗੇ, ਸ਼ਾਨਦਾਰ ਅੰਕ ਜੋੜ ਦਿੱਤਾ ਖਿਡਾਰੀ ਨੇ।